ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ ਭਾਈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿਨ੍ਹਾਂ ਨੇ ਹਰ ਇੱਕ ਬੰਦੇ ਨੂੰ ਇਹੋ ਉਪਦੇਸ਼ ਦਿੱਤਾ ਕਿ ਭਾਈ ਗੁਰੂ ਕਾ ਜਿਹੜਾ ਹੁਕਮ ਹੈ ਉਹਨੂੰ ਬਜਾਉਣਾ ਹੈ, ਭਾਵ ਗੁਰੂ ਕੇ ਹੁਕਮ ਨੂੰ ਮੰਨਣਾ ਹੈ। ਤੇ ਗੁਰੂ ਜੀ ਕਹਿੰਦੇ ਭਾਈ ਕਈ ਲੋਕ ਹੁੰਦੇ ਹਨ ਕਿ ਬਚਨ ਜਦੋਂ ਕਰਦੇ ਨੇ ਗੁਰੂ ਸਾਹਿਬ, ਸੁਣਿਆ ਅਣਸੁਣਿਆ ਕਰ ਦਿੰਦੇ ਹਨ। ਇਸ ਲਈ ਗੁਰੂ ਜੀ ਕਹਿੰਦੇ ਜਦੋਂ ਸੁਣਨਾ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ। ਜਦੋਂ ਸੁਣਨਾ ਹੈ ਉਹਨੂੰ ਮੰਨਣਾ ਵੀ ਹੈ। ਮੰਨਣਾ ਵੀ ਕਿਵੇਂ ਹੈ? ਮਨ ਕੀਤਾ ਭਾਉ, ਮਨ ਨੂੰ ਡਰ ਦੇ ਵਿੱਚ ਰੱਖ ਕੇ ਪ੍ਰੇਮ ਕਰਨਾ ਹੈ ਗੁਰੂ ਸਾਹਿਬ ਨੂੰ। ਇਸ ਤਰ੍ਹਾਂ ਭਾਈ ਗੁਰੂ ਸਾਹਿਬ ਜੀ ਉਪਦੇਸ਼ ਦੇ ਰਹੇ ਹਨ। ਸੂਰਜ ਪ੍ਰਕਾਸ਼ ਦੇ ਵਿੱਚ ਠਾਕੁਰ ਪੂਜ ਪੰਡਤ ਨੂੰ ਗੁਰੂ ਜੀ ਗੁਰੂ ਅਰਜਨ ਦੇਵ ਜੀ ਨੇ ਜਿਵੇਂ ਉਪਦੇਸ਼ ਦਿੱਤਾ, ਉਸ ਦੀ ਵਿਚਾਰ ਆਪ ਜੀ ਸਰਵਣ ਕਰੋ ਜੀ। ਸ੍ਰੀ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਵਿੱਚ ਇੱਕ ਪੰਡਿਤ ਮੱਥਰ ਪੱਥਰ ਮੂਰਤੀ ਠਾਕੁਰ ਅੱਗੇ ਰੱਖ ਕੇ ਕਥਾ ਕਰਦਾ ਹੁੰਦਾ ਸੀ। ਇੱਕ ਦਿਨ ਗੁਰੂ ਜੀ ਜਦ ਉਸ ਪਾਸੋਂ ਅਡੋਲ ਹੀ ਲੰਘੇ ਗਏ, ਅੱਗੇ ਲੰਘ ਗਏ, ਤਾਂ ਪੰਡਤ ਨੇ ਆਪਣੇ ਸਰੋਤਿਆਂ ਨੂੰ ਕਿਹਾ, ਮੈਨੂੰ ਤਥਾ ਠਾਕੁਰ ਨੂੰ ਨਮਸਕਾਰ ਕਰਨ ਤੋਂ ਬਿਨਾਂ ਹੀ ਚੁੱਪਚਾਪ ਗੁਰੂ ਜੀ ਅੱਗੇ ਲੰਘ ਗਏ ਹਨ। ਗੱਦੀ ਉੱਤੇ ਬੈਠ ਕੇ ਇਹ ਅਭਿਮਾਨੀ ਹੋ ਗਏ ਹਨ, ਹੰਕਾਰੀ ਹੋ ਗਏ ਹਨ, ਕਿਸੇ ਦਾ ਸਤਿਕਾਰ ਨਹੀਂ ਕਰਦੇ।
ਹੋਰ ਵੀ ਬੋਲ ਕਬੋਲ ਬੋਲੇ। ਇਸ ਤਰ੍ਹਾਂ ਪੰਡਤ ਨੂੰ ਕ੍ਰੋਧਵਾਨ ਵੇਖ ਕੇ ਗੁਰੂ ਜੀ ਨੇ ਉਸ ਨੂੰ ਉਪਦੇਸ਼ ਵਜੋਂ ਇਹ ਸ਼ਬਦ ਉਚਾਰਨ ਕੀਤਾ। ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੈ ਰਾਮ ਨਹੀਂ ਪੂਰਨ ਰਹਿਤ। ਰਾਮ ਕਲੀ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਬਦ ਉਚਾਰਿਆ। ਕਹਿੰਦੇ ਭਾਈ ਮੁਖੋਂ ਤਾਂ ਤੁਸੀਂ ਰਾਮ ਰਾਮ ਕਹਿੰਦੇ ਹੋ, ਕਥਾ ਕਰਦੇ ਹੋ, ਪਰ ਤੁਹਾਡੇ ਮਨ ਵਿੱਚ ਵਸਦਾ ਨਹੀਂ ਉਹ। ਦਿਖਾਵੇ ਕਾਰਨ ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਲੋਕਾਂ ਨੂੰ ਉਪਦੇਸ਼ ਕਰਦੇ ਹੋ, ਆਪਣਾ ਕਹਿਆ ਆਪ ਨਾ ਕਮਾਵੇ, ਆਪਣਾ ਕਹਿਆ ਆਪ ਕਮਾਉਂਦੇ ਨਹੀਂ, ਕੀ ਕਰੋਗੇ ਫਿਰ ਤੁਸੀਂ? ਜਦੋਂ ਤੁਸੀਂ ਜਿਹੜੀ ਗੱਲ ਲੋਕਾਂ ਨੂੰ ਕਹਿੰਦੇ ਹੋ ਕਿ ਰੱਬ ਆਹ ਕਹਿੰਦਾ ਹੈ, ਆਪ ਮੰਨਦੇ ਨਹੀਂ। ਫਿਰ ਕਹਿੰਦੇ ਪੰਡਿਤ ਵੇਦ ਵਿਚਾਰ ਪੰਡਿਤ, ਕਹਿੰਦੇ ਪੰਡਿਤ ਜੀ ਪਹਿਲਾਂ ਵੇਦਾਂ ਦਾ ਜਿਹੜਾ ਵਿਚਾਰ ਹੈ ਉਸ ਨੂੰ ਹਿਰਦੇ ਵਿੱਚ ਧਾਰਨ ਕਰੋ। ਉਹ ਹੈ ਮਨ ਕਾ ਕ੍ਰੋਧ ਨਿਵਾਰ ਪੰਡਿਤ, ਜਿਹੜਾ ਮਨ ਦੇ ਵਿੱਚ ਹੰਕਾਰ ਆਉਂਦਾ ਹੈ, ਕ੍ਰੋਧ ਆਉਂਦਾ ਹੈ, ਉਹਨੂੰ ਨਿਵਾਰ ਦੇਣਾ ਹੈ, ਛੱਡ ਦੇਣਾ ਹੈ। ਰਹਾਉ ਆਗੈ ਰਾਖਿਓ ਸਾਲਗ੍ਰਾਮ। ਸਾਲਗ੍ਰਾਮ ਕਹਿੰਦੇ ਹਨ ਪੱਥਰ ਨੂੰ, ਕਹਿ ਦਿੰਦੇ ਨੇ ਸਾਲਗ੍ਰਾਮ ਦਾ ਪੱਥਰ, ਇਹਨੂੰ ਅੱਗੇ ਰੱਖ ਲਿਆ। ਮਨ ਕੀਨੋ ਦਹਿ ਦਿਸ ਵਿਸਰਾਮ, ਮਨ ਨੂੰ ਟਿਕਾਇਆ ਨਹੀਂ। ਮਨ ਨੂੰ ਦੇਖੋ, ਆਮ ਤਾਂ ਚਾਰ ਦਿਸ਼ਾ ਦੱਸੀਆਂ ਨੇ, ਆਮ ਚਾਰ ਦਿਸ਼ਾ ਦੱਸੀਆਂ ਨੇ ਵੀ ਚਾਰ ਦਿਸ਼ਾ ਹਨ। ਤੇ ਪਰ ਗੁਰੂ ਜੀ ਕਹਿੰਦੇ ਮਨ ਐਸਾ ਹੈ, ਦਹਿ ਦਿਸ ਕੋ ਉੱਠ ਧਾਇ, ਮਨ ਕਾਬੂ ਵਿੱਚ ਨਹੀਂ ਰਹਿੰਦਾ। ਫੁਰਨਾ ਇੱਕ ਪਾਸੇ ਬੰਦ ਕਰਦੇ ਆ, ਦੂਜੇ ਪਾਸੇ ਦੂਜੇ ਪਾਸੇ ਚੱਲ ਪੈਂਦਾ, ਦੂਜੇ ਪਾਸੇ ਫੁਰਨਾ ਬੰਦ ਕਰਦੇ ਆ, ਤੀਜੇ ਪਾਸੇ। ਤੇ ਕਹਿੰਦੇ ਤਾਂ ਦਸ ਦਿਸ਼ਾ ਵੱਲ ਦੌੜਿਆ ਫਿਰਦਾ ਮਨ, ਮਨ ਨੂੰ ਉੱਤੇ ਟਿਕਾਇਆ ਨਹੀਂ, ਅੱਗੇ ਰੱਖ ਲਿਆ ਇੱਕ ਪੱਥਰ, ਉਹਨੂੰ ਰੱਬ ਮੰਨ ਲਿਆ ਰੱਬ, ਉਸ ਪੱਥਰ ਦੇ ਵਿੱਚ ਵੀ ਰੱਬ ਮਨ ਨੂੰ ਨਹੀਂ ਟਿਕਾਇਆ ਤਾਂ ਰੱਬ ਚ ਕਿਵੇਂ ਟਿਕਾ ਲਊ? ਤਾਂ ਕਹਿੰਦੇ ਮਨ ਕੀਨੋ ਦਹਿ ਦਿਸ ਵਿਸਰਾਮ, ਮਨ ਦਸ ਦਿਸ਼ਾ ਵੱਲ ਭੱਜਿਆ ਫਿਰਦਾ। ਤਿਲਕ ਚਰਾਵੈ ਪਾਈ ਪਾਏ, ਤਿਲਕ ਮੱਥੇ ਉੱਤੇ ਲਾ ਲਿਆ। ਲੋਕ ਵਿਚਾਰਾ ਅੰਧ ਕਮਾਏ, ਲੋਕ ਵਿਚਾਰਾ ਕਰ ਦਿੱਤਾ, ਦਿਖਾਵਾ ਕਰ ਦਿੱਤਾ, ਪਰ ਕਰਮ ਅੰਧੇ ਕਰਨ ਲੱਗ ਗਿਆ। ਖਟ ਕਰਮਾ ਕਰ ਆਸਣ ਧੋਤੀ, ਮਾੜੇ ਕਰਮ ਕਰਨ ਨੇ ਸ਼ੁਰੂ ਕਰ ਦਿੱਤੇ। ਔਰ ਆਸਣ ਧੋਤੀ, ਚਿੱਟੀ ਧੋਤੀ ਪਾ ਲਈ, ਚੰਗਾ ਚਿੱਟਾ ਆਸਣ ਤੇ ਬੈਠ ਗਏ। ਭਾਗਠ ਗ੍ਰਹਿ ਪੜ੍ਹੈ ਨਿਤ ਪੋਥੀ, ਸਵੇਰੇ ਸ਼ਾਮ ਸਿਮਰਨ ਕਰਨ ਲੱਗ ਪਏ, ਗੀਤਾ ਦਾ ਪਾਠ ਕਰਨ ਲੱਗ ਪਏ, ਪੋਥੀ ਪੜ੍ਹਨ ਲੱਗ ਪਏ, ਧਾਰਮਿਕ ਵਿਚਾਰਾਂ ਕਰਨ ਲੱਗ ਪਏ, ਪਰ ਆਪ ਉਹ ਵਿਚਾਰਾਂ ਕਮਾਉਂਦੇ ਨਹੀਂ। ਮਾਲਾ ਫੇਰੈ ਮੰਗੈ ਵਿਭੂਤ, ਹੱਥ ਵਿੱਚ ਮਾਲਾ ਫੜ ਲਈ, ਮਾਲਾ ਫੜ ਕੇ ਰਾਮ ਨਾਮ ਕਰਨ ਲੱਗ ਪਏ। ਵਿਭੂਤੀ ਸੁਆਹ ਮਲ ਲਈ, ਮੱਥੇ ਤੇ ਤਿਲਕ ਲਾ ਲਏ ਸੁਆਹ ਦੇ। ਇਹ ਵਿਧ ਕੋਈ ਨਾ ਤਰਿਓ ਮੀਤ। ਕਹਿੰਦੇ ਕੱਲੀ ਮਾਲਾ ਫੇਰਨ ਨਾਲ, ਮੁਖ ਵਿੱਚੋਂ ਰਾਮ ਰਾਮ ਕਹਿਣ ਨਾਲ ਨਹੀਂ ਤਰਦਾ ਬੰਦਾ। ਬੰਦਾ ਤਰੂਗਾ ਜਦੋਂ ਮਨ ਕਰਕੇ ਪਰਮੇਸ਼ਰ ਦੀਆਂ ਬਾਤਾਂ ਕਰੇਗਾ, ਮਨ ਜੋੜੇਗਾ ਉਹਦੇ ਨਾਲ। ਸੋ ਪੰਡਿਤ ਗੁਰ ਸ਼ਬਦ ਕਮਾਏ। ਗੁਰੂ ਜੀ ਕਹਿੰਦੇ ਅਸਲੀ ਪੰਡਤ ਤਾਂ ਉਹ ਆ ਭਾਈ ਜਿਹੜਾ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ। ਭਾਵ ਮਨੋਂ ਵੀ ਸੱਚਾ ਤੇ ਬਾਹਰੋਂ ਵੀ ਸੱਚਾ, ਅੰਦਰੋਂ ਵੀ ਦੁੱਧ ਵਰਗਾ ਚਿੱਟਾ ਤੇ ਬਾਹਰੋਂ ਵੀ ਚਿੱਟਾ, ਜਿਵੇਂ ਚਿੱਟੇ ਆਸਣ ਵਿਛਾਏ ਨੇ ਤੁਸੀਂ। ਤ੍ਰੈ ਗੁਣ ਤੀਸ ਉਤਰੀ ਮਾਏ, ਤ੍ਰੈ ਗੁਣ ਹੁੰਦੇ ਹਨ ਆਦ ਵਿਆਧ ਉਪਾਦ। ਉਹ ਬੰਦੇ ਨੂੰ ਇਹਨਾਂ ਦੀ ਜਿਹੜੀ ਉਹ ਹੈ, ਇਹਨਾਂ ਦੀ ਜਿਹੜੀ ਲਗਨ ਹੈ ਉਹ ਨਹੀਂ ਲੱਗਦੀ, ਇਹਨਾਂ ਦੀ ਜਿਹੜੀ ਪਕੜ ਹੈ ਉਹ ਇਸ ਦੀ ਪਕੜ ਤੋਂ ਆਧੀਆਂ ਵਿਆਧੀਆਂ ਉਪਾਧੀਆਂ ਤੋਂ ਦੂਰ ਹੋ ਜਾਂਦਾ ਹੈ ਜਿਹੜਾ ਅਸਲ ਪੰਡਤ ਹੈ। ਭਾਵ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਉਹ ਗੱਲ ਹੀ ਨਹੀਂ ਕਰਦਾ। ਚਤੁਰਵੇਦ ਪੂਰਨ ਹਰਿ ਨਾਇ, ਚਾਰੇ ਵੇਦ ਜਿਹੜੇ ਪਰਮੇਸ਼ਰ ਦੇ ਨਾਮ ਵਿੱਚ ਪੂਰਨ ਹਨ ਉਹ ਉਹਨਾਂ ਦੀ ਕਮਾਈ ਕਰਦਾ ਹੈ। ਨਾਨਕ ਤਿਸ ਕੀ ਸ਼ਰਣੀ ਪਾਏ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਉਹ ਆਪਣੇ ਮਨ ਨੂੰ ਮਨ ਕਰਕੇ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਤਨ ਕਰਕੇ ਨਹੀਂ। ਆਮ ਦਿਖਾਵਾ ਕੀ ਹੈ, ਤਨ ਕਰਕੇ ਤਾਂ ਬਹੁਤ ਆਉਂਦੇ ਆ ਗੁਰੂ ਘਰ, ਪਰ ਮਨ ਕਰਕੇ ਕੋਈ ਵਿਰਲਾ ਰੱਬ ਦਾ ਪਿਆਰਾ ਹੀ ਦੋਨੋਂ ਟਾਈਮ ਦਰਸ਼ਨ ਕਰ ਸਕਦਾ ਹੈ।
ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਪੰਡਿਤ ਨੇ ਕਿਹਾ, ਮਹਾਰਾਜ, ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਪੜ੍ਹ ਕੇ ਹਰ ਕੋਈ ਬ੍ਰਹਮ ਵਿਦਿਆ ਨੂੰ ਪ੍ਰਾਪਤ ਕਰ ਲੈਂਦਾ ਹੈ, ਬ੍ਰਹਮ ਗਿਆਨੀ ਬਣ ਜਾਂਦਾ ਹੈ ਹਰ ਕੋਈ ਜਿਹੜਾ ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਪੜ੍ਹ ਲੈਂਦਾ ਹੈ। ਪਰ ਇਹ ਬਾਣੀ ਜਿਹੜੀ ਤੁਸਾਂ ਭਾਸ਼ਾ ਵਿੱਚ ਲਿਖੀ ਹੈ, ਇਸ ਦਾ ਕੀ ਲਾਭ ਹੈ? ਗੁਰੂ ਜੀ ਨੇ ਕਿਹਾ, ਪੰਡਿਤ ਜੀ, ਭਾਸ਼ਾ ਸੰਸਕ੍ਰਿਤ ਦਾ ਇੱਕ ਜ਼ਰੂਰੀ ਅੰਗ ਹੈ ਜਿਸ ਨੂੰ ਸਭ ਕੋਈ ਸਮਝ ਕੇ ਆਪਣਾ ਜੀਵਨ ਸੁਧਾਰ ਲੈਂਦਾ ਹੈ। ਸੰਸਕ੍ਰਿਤ ਨੂੰ ਭਾਸ਼ਾ ਦੀ ਬਹੁਤ ਲੋੜ ਹੈ, ਪਰ ਭਾਸ਼ਾ ਨੂੰ ਸੰਸਕ੍ਰਿਤ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੇ ਪੰਡਿਤ ਲੋਕ ਆ ਨਾਮ ਸੰਸਕ੍ਰਿਤ ਪੜ੍ਹਦੇ ਹਨ, ਵਿਚਾਰਾਂ ਸੰਸਕ੍ਰਿਤ ਦੀਆਂ ਕਰਦੇ ਹਨ। ਕਹਿੰਦੇ ਸੰਸਕ੍ਰਿਤ ਨੂੰ ਭਾਸ਼ਾ ਦੀ ਲੋੜ ਹੈ, ਬਹੁਤ ਲੋੜ ਹੈ, ਪਰ ਭਾਸ਼ਾ ਨੂੰ ਸੰਸਕ੍ਰਿਤ ਦੀ ਲੋੜ ਨਹੀਂ ਹੈ। ਇਹ ਵਿਚਾਰ ਸੁਣ ਕੇ ਪੰਡਿਤ ਨੇ ਕਿਹਾ, ਮਹਾਰਾਜ, ਅਸੀਂ ਤਾਂ ਐਵੇਂ ਹੀ ਉਲਝੇ ਫਿਰਦੇ ਹਾਂ ਆਪਣੇ ਮਨ ਦੀਆਂ ਵਿਚਾਰਾਂ ਵਿੱਚ। ਕਹਿੰਦੇ ਅਸਲ ਵਿਚਾਰ ਤਾਂ ਇਹੀ ਹੈ ਜੋ ਤੁਸਾਂ ਨੇ ਦੱਸੀ ਹੈ ਵੀ ਮਨ ਕਰਕੇ ਪ੍ਰਭੂ ਦੀ ਸ਼ਰਨ ਪੈ ਜਾਓ, ਬੇੜਾ ਪਾਰ ਹੋ ਜਾਵੇਗਾ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਇਸ ਤਰ੍ਹਾਂ ਦੇ ਉਪਦੇਸ਼ ਸੁਣ ਕੇ ਹੋਰ ਵੀ ਕਥਾ ਵਿਚਾਰਾਂ ਹੋਈਆਂ। ਗੁਰੂ ਸਾਹਿਬ ਨੇ ਇਹਨੂੰ ਸਮਝਾਇਆ ਕਿ ਭਾਈ, ਜੀਵਨ ਦਾ ਆਪਣਾ ਮਨੋਰਥ ਇਹ ਹੈ ਵੀ ਆਪਾਂ ਨੇ ਕਰ ਭਲਾ ਹੋ ਭਲਾ, ਇੱਥੇ ਭਲਾ ਕਰਨਾ ਹੈ ਮਨੁੱਖਤਾ ਦਾ, ਔਰ ਜਦੋਂ ਅੱਗੇ ਨੂੰ ਜਾਣਾ ਹੈ ਉਦੋਂ ਮਨ ਵਿੱਚੋਂ ਕਪਟ ਵਿਕਾਰ ਛੱਡ ਕੇ ਮਨ ਨੂੰ ਸ਼ੁੱਧ ਕਰਕੇ ਉਹਦਾ ਸਿਮਰਨ ਕਰਕੇ ਜਿਸ ਪ੍ਰਭੂ ਤੋਂ ਵਿਛੜ ਕੇ ਆਏ ਹਾਂ ਉਸ ਯਤਨ ਕਰਨਾ ਹੈ ਅੰਤ ਵੇਲੇ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਜਾਵੇ। ਜਦੋਂ ਪੰਡਤ ਜੀ ਨੇ ਇਹ ਵਿਚਾਰ ਸੁਣੇ ਇਤਨੇ ਵੱਡੇ ਵੱਡੇ ਕਿ ਇਹ ਬੰਦਾ ਵਾਕਿਆ ਸਹੀ ਹੈ, ਦੁਨੀਆ ਵਿੱਚ ਕੁਛ ਮਰਜ਼ੀ ਜਾਇਦਾਦਾਂ ਦੌਲਤਾਂ ਦਾ ਮਾਲਕ ਬਣ ਜੇ, ਪਰ ਜਿੰਨਾ ਚਿਰ ਬੰਦੇ ਨੂੰ ਆਤਮਿਕ ਸੁੱਖ ਨਹੀਂ ਮਿਲਦਾ, ਚੈਨ ਦੀ ਨੀਂਦ ਨਹੀਂ ਆਉਂਦੀ। ਸੋ ਇਸ ਤਰ੍ਹਾਂ ਭਾਈ ਆਤਮਿਕ ਸੁੱਖ ਫਿਰ ਮਿਲੇਗਾ ਜੇ ਗੁਰੂ ਕਾ ਬਚਨ ਕਮਾਵੇਗਾ, ਜੋ ਗੁਰੂ ਨੇ ਸਾਨੂੰ ਬਚਨ ਕੀਤੇ ਹਨ। ਸੋ ਇਹ ਬਚਨ ਜਦੋਂ ਗੁਰੂ ਜੀ ਨੇ ਕੀਤੇ ਤਾਂ ਜਿਹੜਾ ਪੰਡਤ ਸੀ ਉਹ ਆਪਣੇ ਵਿਚਾਰਾਂ ਚੋਂ ਨਿਕਲ ਕੇ ਗੁਰੂ ਦੇ ਵਿਚਾਰਾਂ ਵਿੱਚ ਜੁੜ ਗਿਆ। ਗੁਰੂ ਦੇ ਵਿਚਾਰ ਧਾਰਨ ਕਰ ਲਏ। ਕਿਹਾ ਕਿ ਮਹਾਰਾਜ, ਸਾਡੇ ਤਾਂ ਮਨ ਦੇ ਵਿਚਾਰ ਝੂਠੇ ਹਨ, ਆਪ ਜੀ ਦੇ ਵਿਚਾਰ ਉੱਤਮ ਹਨ, ਇਸ ਲਈ ਮੇਰੀ ਵਿਦਵਤਾ ਤੁਹਾਡੇ ਅੱਗੇ ਕੁਝ ਵੀ ਨਹੀਂ। ਆਹ ਸ਼ਬਦ ਸੁਣ ਕੇ ਕਹਿੰਦਾ, ਮਹਾਰਾਜ, ਇਹ ਤਾਂ ਵਿਦਵਤਾ ਦਾ ਸਿਰਾ ਹਨ ਤੁਹਾਡੇ ਸ਼ਬਦ। ਤੇ ਗੁਰੂ ਜੀ ਕਹਿੰਦੇ, ਭਾਈ ਇਹ ਸਾਡੇ ਸ਼ਬਦ ਨਹੀਂ, ਇਹ ਸ਼ਬਦ ਤਾਂ ਅਕਾਲ ਦੇ ਸ਼ਬਦ ਨੇ, ਅਕਾਲ ਪੁਰਖ ਦੇ, ਇਹ ਸਾਡੇ ਸ਼ਬਦ ਨਹੀਂ ਹੈਗੇ। ਤਾਂ ਫਿਰ ਕਹਿੰਦੇ, ਮਹਾਰਾਜ, ਜਦੋਂ ਇਹ ਸ਼ਬਦ ਸੁਣਿਆ ਤੁਹਾਡੇ ਮੁਖੋਂ, ਮੇਰੇ ਮਨ ਨੂੰ ਠੰਡਕ, ਸ਼ਾਂਤੀ ਬੜੀ ਪਈ। ਇਸ ਲਈ ਕਿਰਪਾ ਕਰੋ ਤੁਸੀਂ ਮੇਰੇ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖੋ। ਕਹਿੰਦੇ, ਭਾਈ ਜੇ ਤੂੰ ਰੱਬ ਦੇ ਨਾਲ ਜੁੜਿਆ ਰਹੇਗਾ, ਤੇਰਾ ਮਨ ਵੀ ਚੜ੍ਹਦੀ ਕਲਾ ਵਿੱਚ ਰਹੇਗਾ। ਤਾਂ ਪੰਡਿਤ ਕਹਿਣ ਲੱਗਿਆ, ਮਹਾਰਾਜ, ਹੁਣ ਤੱਕ ਤਾਂ ਮੈਂ ਕਰਦਾ ਸੀ ਮਨ ਦਿਖਾਵੇ, ਪਰ ਹੁਣ ਮੈਨੂੰ ਆਪਣਾ ਸੱਚਾ ਸੁੱਚਾ ਸਿੱਖ ਬਣਾ ਲਓ। ਮੈਂ ਦਿਖਾਵੇ ਨਹੀਂ ਕਰਾਂਗਾ, ਮਨ ਕਰਕੇ ਜੋ ਤੁਸੀਂ ਬਚਨ ਕਰੋਗੇ, ਹੁਕਮ ਕਰੋਗੇ, ਉਸ ਨੂੰ ਨਿਭਾਵਾਂਗਾ। ਆਪ ਜੀ ਦੇ ਸੱਚੇ ਬਚਨਾਂ ਦਾ ਮੇਰੇ ਮਨ ਉੱਤੇ ਬਹੁਤ ਪ੍ਰਭਾਵ ਪਿਆ ਹੈ। ਆਪ ਜੀ ਦੇ ਮਿੱਠੇ ਮਿੱਠੇ ਬੋਲ ਐਸੇ ਹਨ, ਕਿਉਂਕਿ ਗੁਰੂ ਨਾਨਕ ਦਾ ਦਰ ਹੀ ਐਸਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ, ਜਿਵੇਂ ਇੱਕ ਕਵੀ ਨੇ ਕਵਿਤਾ ਲਿਖੀ ਸੀ, ਮਿੱਠੇ ਮਿੱਠੇ ਬੋਲ ਬੋਲ ਕੇ ਸਾਰੀ ਦੁਨੀਆ ਨੂੰ ਬਾਬੇ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ ਸਾਰੀ ਦੁਨੀਆ ਨੂੰ ਬਾਬੇ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਹੇ ਗੁਰੂ ਜੀ, ਆਪ ਜੀ ਨੇ ਮਿੱਠੇ ਮਿੱਠੇ ਬੋਲ ਬੋਲ ਕੇ ਮੈਨੂੰ ਵੀ ਤਾਰ ਦਿੱਤਾ ਹੈ। ਇਸ ਲਈ ਕਿਹਾ ਕਿਹਾ ਕਿ ਮੈਨੂੰ ਆਪਣਾ ਸਿੱਖ ਬਣਾ ਲਓ। ਤੇ ਸਤਿਗੁਰਾਂ ਨੇ ਬਚਨ ਕੀਤਾ ਕਿ ਭਾਈ ਸਾਡੇ ਵੱਡੇ ਗੁਰੂਆਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੋ ਸਾਨੂੰ ਸਤਿਨਾਮ ਦਾ ਉਪਦੇਸ਼ ਦਿੱਤਾ ਹੈ, ਲਿਵ ਲਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰ, ਤੇਰੀ ਕਲਿਆਣ ਹੋ ਜਾਏਗੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਲਈ ਜਦੋਂ ਤੂੰ ਜਾਵੇਂਗਾ ਰੱਬ ਕੋਲ, ਤੇਰੀ ਗਤੀ ਹੋ ਜਾਵੇਗੀ। ਮੁੜ ਕੇ ਚੌਰਾਸੀ ਲੱਖ ਜੂਨਾਂ ਦੇ ਵਿੱਚ ਤੈਨੂੰ ਭਟਕਣਾ ਨਹੀਂ ਪਵੇਗਾ, ਮੁਕਤੀ ਹੋ ਜਾਵੇਗੀ। ਤੂੰ ਜਿਤਨਾ ਚਿਰ ਇਸ ਮਾਤ ਲੋਕ ਵਿੱਚ ਰਹੇਗਾ, ਸੁਖ ਪੂਰਵਕ ਆਪਣਾ ਜੀਵਨ ਬਤੀਤ ਕਰੇਗਾ। ਇਹ ਵਚਨ ਸੁਣ ਕੇ ਪੰਡਿਤ ਨੇ ਗੁਰੂ ਜੀ ਨੂੰ ਸੀਸ ਨਿਵਾਇਆ ਔਰ ਗੁਰੂ ਜੀ ਤੋਂ ਖਿਮਾ ਮੰਗੀ। ਪਿੱਛੇ ਜਿਹੜੇ ਬੋਲ ਕਬੋਲ ਬੋਲੇ ਸਨ ਜਾਂ ਜੋ ਗੁਰੂ ਜੀ ਦੀ ਪ੍ਰੀਖਿਆ ਲੈ ਰਿਹਾ ਸੀ, ਕਹਿੰਦਾ ਮਹਾਰਾਜ ਅਸੀਂ ਕੌਣ ਆ ਪ੍ਰੀਖਿਆ ਲੈਣ ਵਾਲੇ, ਆਪ ਸਾਖਸ਼ਾਤ ਭਗਵਾਨ ਰੂਪ ਹੋ। ਗੁਰੂ ਜੀ ਕਹਿੰਦੇ ਭਾਈ ਭਗਵਾਨ ਤਾਂ ਭਗਵਾਨ ਹੀ ਹੈ, ਆਪਾਂ ਤਾਂ ਤੁਹਾਡੇ ਵਰਗੇ ਮਾਨਸ ਹਾਂ, ਮਨੁੱਖ ਹਾਂ। ਜਿਵੇਂ ਗੁਰੂ ਜੀ ਜਿਉ ਜਿਉ ਹੁਕਮ ਤਿਵੈ ਤਿਵ ਕਾਰ, ਜਿਵੇਂ ਚਲਾਉਂਦੇ ਹਨ ਉਵੇਂ ਅਸੀਂ ਚੱਲੀ ਜਾਂਦੇ ਹਾਂ। ਇਤਨੇ ਇੱਕ ਵਿਚਾਰ ਵਟਾਂਦਰੇ ਕਰਕੇ ਇਹ ਪੰਡਿਤ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿੱਖ ਬਣਿਆ। ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਮੈਂ ਸਿੱਖੀ ਦੇ ਵਿੱਚ ਰਹਿ ਕੇ ਹੀ ਆਪਣਾ ਜੀਵਨ ਬਤੀਤ ਕਰਾਂਗਾ। ਤਾਂ ਗੁਰੂ ਜੀ ਨੇ ਆਸ਼ੀਰਵਾਦ ਦਿੱਤਾ ਕਿ ਭਾਈ ਤੇਰੀ ਕਲਿਆਣ ਹੋਵੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਸੂਰਜ ਪ੍ਰਕਾਸ਼ ਦੇ ਵਿੱਚੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਿਚਾਰ ਸਨ ਜੋ ਆਪ ਜੀ ਨੇ ਸਰਵਣ ਕੀਤੇ ਹਨ। ਇਸੇ ਤਰ੍ਹਾਂ ਭਾਈ ਜੋ ਆਉਣ ਵਾਲੇ ਦਿਨ ਹਨ, ਸੇਵਾ ਹੁੰਦੀ ਰਹੇਗੀ ਜਿੰਨੀ ਕੁ ਗੁਰੂ ਜੀ ਕਰਾਉਣਗੇ। ਔਰ ਨਾਲ ਹੀ ਚੁਰਾਸੀ ਦਾ ਜੂਨ ਦਾ ਘੱਲੂਘਾਰਾ ਜੋ ਚੱਲ ਰਿਹਾ ਹੈ, ਇਹਦੇ ਦਿਨ ਆਪਾਂ ਮਨਾਉਂਦੇ ਹਾਂ, ਤਾਂ ਇਸੇ ਤਰ੍ਹਾਂ ਮਨਾਵਾਂਗੇ। ਗੁਰੂ ਮਹਾਰਾਜ ਇਹੋ ਜਿਹਾ ਦਿਨ ਤੋਂ ਮਨੁੱਖਤਾ ਨੂੰ ਬਚਾ ਕੇ ਰੱਖਣ। ਆਓ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਰਹਿਰਾਸ ਸਾਹਿਬ ਦੇ ਪਾਠ ਸਰਵਣ ਕਰੋ। ਗੱਜ ਵੱਜ ਕੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।